ਸਰ, ਅੱਜ ਫਲਾਈਂਗ ਮਾਰਚ ਕੱਢ ਰਹੇ ਹੋ, ਕਿਸ ਸੰਬੰਧ ਵਿੱਚ ਕੱਢ ਰਹੇ ਹੋ?
ਇਹ ਜੀ ਜੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਹੈਗੀਆਂ ਨੇ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਬੇਖੌਫ ਮਾਹੌਲ ਕ੍ਰੀਏਟ ਕਰਨ ਵਾਸਤੇ ਅਸੀਂ ਤੇ ਆਈਟੀਬੀਪੀ ਦੀ ਇੱਕ ਟੁਕੜੀ ਨੇ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ, ਜਿਹਦੇ ਵਿੱਚ ਮਤਲਬ ਸ਼ਹਿਰ ਦਾ ਜਿਹੜਾ ਮੇਨ ਪੋਰਸ਼ਨ ਸਾਰਾ ਹੈ, ਉਹ ਅਸੀਂ ਕਵਰ ਕੀਤਾ।
ਸਰ, ਕਿੰਨੀਆਂ ਟੁਕੜੀਆਂ ਆਈਆਂ ਨੇ ਸੰਗਰੂਰ ਤੋਂ ਵੋਟਾਂ ਦੇ ਵਿੱਚ?
ਫਿਲਹਾਲ ਇੱਕ ਆਈ ਹੋਈ ਹੈ ਸਾਡੇ ਕੋਲ ਜੀ ਆਈਟੀਬੀਪੀ ਦੀ ਟੁਕੜੀ, ਉਹਦੇ ਨਾਲ ਅਸੀਂ sub division wise daily flag march ਕਰ ਰਹੇ ਹਾਂ ਤੇ ਬਾਕੀ ਫੋਰਸ ਜਿਹੜੀ ਹੈ ਉਹ ਜਿਵੇਂ ਬਾਕੀ ਰਾਜਾਂ ਦੇ ਵਿੱਚ ਚੋਣਾਂ ਹੋਣਗੀਆਂ, ਉਸ ਤੋਂ ਬਾਅਦ ਆਏਗੀ।
ਵੋਟਾਂ ਨੂੰ ਲੈ ਕੇ ਸਰ, ਕਿਸ ਤਰ੍ਹਾਂ ਦੇ ਪੁਖਤਾ ਹੋਰ ਇੰਤਜ਼ਾਮ ਕੀਤੇ ਹੋਏ ਨੇ?
ਇਹ ਜੀ ਅਸੀਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਬਜਿੱਦ ਹਾਂ ਤੇ ਉਹ ਕਰਵਾਵਾਂਗੇ। ਕਿਸੇ ਵੀ ਟਰਬਲ ਮੇਕਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਕ੍ਰੀਏਟ ਕਰਨ ਨਹੀਂ ਦਿੱਤੀ ਜਾਏਗੀ।
ਅੱਗੇ ਤੋਂ ਕੋਈ ਮਾਹੌਲ ਖਰਾਬ ਹੁੰਦਾ ਤਾਂ ਉਸ ਤੇ ਕਿਸ ਤਰ੍ਹਾਂ ਦੇ
ਨਹੀਂ, ਮਾਹੌਲ ਨਹੀਂ ਖਰਾਬ ਹੋਏਗਾ ਜੀ, ਅਸੀਂ ਕਾਹਦੇ ਵਾਸਤੇ?
ਸਰ, ਅੱਜ ਫਲਾਈਂਗ ਮਾਰਚ ਕੱਢ ਰਹੇ ਹੋ, ਕਿਸ ਸੰਬੰਧ ਵਿੱਚ ਕੱਢ ਰਹੇ ਹੋ?
ਇਹ ਜੀ ਜੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਹੈਗੀਆਂ ਨੇ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਬੇਖੌਫ ਮਾਹੌਲ ਕ੍ਰੀਏਟ ਕਰਨ ਵਾਸਤੇ ਅਸੀਂ ਤੇ ਆਈਟੀਬੀਪੀ ਦੀ ਇੱਕ ਟੁਕੜੀ ਨੇ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ, ਜਿਹਦੇ ਵਿੱਚ ਮਤਲਬ ਸ਼ਹਿਰ ਦਾ ਜਿਹੜਾ ਮੇਨ ਪੋਰਸ਼ਨ ਸਾਰਾ ਹੈ, ਉਹ ਅਸੀਂ ਕਵਰ ਕੀਤਾ।
ਸਰ, ਕਿੰਨੀਆਂ ਟੁਕੜੀਆਂ ਆਈਆਂ ਨੇ ਸੰਗਰੂਰ ਤੋਂ ਵੋਟਾਂ ਦੇ ਵਿੱਚ?
ਫਿਲਹਾਲ ਇੱਕ ਆਈ ਹੋਈ ਹੈ ਸਾਡੇ ਕੋਲ ਜੀ ਆਈਟੀਬੀਪੀ ਦੀ ਟੁਕੜੀ, ਉਹਦੇ ਨਾਲ ਅਸੀਂ sub division wise daily flag march ਕਰ ਰਹੇ ਹਾਂ ਤੇ ਬਾਕੀ ਫੋਰਸ ਜਿਹੜੀ ਹੈ ਉਹ ਜਿਵੇਂ ਬਾਕੀ ਰਾਜਾਂ ਦੇ ਵਿੱਚ ਚੋਣਾਂ ਹੋਣਗੀਆਂ, ਉਸ ਤੋਂ ਬਾਅਦ ਆਏਗੀ।
ਵੋਟਾਂ ਨੂੰ ਲੈ ਕੇ ਸਰ, ਕਿਸ ਤਰ੍ਹਾਂ ਦੇ ਪੁਖਤਾ ਹੋਰ ਇੰਤਜ਼ਾਮ ਕੀਤੇ ਹੋਏ ਨੇ?
ਇਹ ਜੀ ਅਸੀਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਬਜਿੱਦ ਹਾਂ ਤੇ ਉਹ ਕਰਵਾਵਾਂਗੇ। ਕਿਸੇ ਵੀ ਟਰਬਲ ਮੇਕਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਕ੍ਰੀਏਟ ਕਰਨ ਨਹੀਂ ਦਿੱਤੀ ਜਾਏਗੀ।
ਅੱਗੇ ਤੋਂ ਕੋਈ ਮਾਹੌਲ ਖਰਾਬ ਹੁੰਦਾ ਤਾਂ ਉਸ ਤੇ ਕਿਸ ਤਰ੍ਹਾਂ ਦੇ
ਨਹੀਂ, ਮਾਹੌਲ ਨਹੀਂ ਖਰਾਬ ਹੋਏਗਾ ਜੀ, ਅਸੀਂ ਕਾਹਦੇ ਵਾਸਤੇ?
ਸਰ, ਅੱਜ ਫਲਾਈਂਗ ਮਾਰਚ ਕੱਢ ਰਹੇ ਹੋ, ਕਿਸ ਸੰਬੰਧ ਵਿੱਚ ਕੱਢ ਰਹੇ ਹੋ?
ਇਹ ਜੀ ਜੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਹੈਗੀਆਂ ਨੇ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਬੇਖੌਫ ਮਾਹੌਲ ਕ੍ਰੀਏਟ ਕਰਨ ਵਾਸਤੇ ਅਸੀਂ ਤੇ ਆਈਟੀਬੀਪੀ ਦੀ ਇੱਕ ਟੁਕੜੀ ਨੇ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ, ਜਿਹਦੇ ਵਿੱਚ ਮਤਲਬ ਸ਼ਹਿਰ ਦਾ ਜਿਹੜਾ ਮੇਨ ਪੋਰਸ਼ਨ ਸਾਰਾ ਹੈ, ਉਹ ਅਸੀਂ ਕਵਰ ਕੀਤਾ।
ਸਰ, ਕਿੰਨੀਆਂ ਟੁਕੜੀਆਂ ਆਈਆਂ ਨੇ ਸੰਗਰੂਰ ਤੋਂ ਵੋਟਾਂ ਦੇ ਲਈ?
ਫਿਲਹਾਲ ਇੱਕ ਆਈ ਹੋਈ ਹੈ ਸਾਡੇ ਕੋਲ ਜੀ ਆਈਟੀਬੀਪੀ ਦੀ ਟੁਕੜੀ, ਉਹਦੇ ਨਾਲ ਅਸੀਂ sub division wise daily flag march ਕਰ ਰਹੇ ਹਾਂ ਤੇ ਬਾਕੀ ਫੋਰਸ ਜਿਹੜੀ ਹੈ ਉਹ ਜਿਵੇਂ ਬਾਕੀ ਰਾਜਾਂ ਦੇ ਵਿੱਚ ਚੋਣਾਂ ਹੋਣਗੀਆਂ ਉਸ ਤੋਂ ਬਾਅਦ ਆਏਗੀ।
ਵੋਟਾਂ ਨੂੰ ਲੈ ਕੇ ਸਰ, ਕਿਸ ਤਰ੍ਹਾਂ ਦੇ ਪੁਖਤਾ ਹੋਰ ਇੰਤਜ਼ਾਮ ਕੀਤੇ ਹੋਏ ਨੇ?
ਇਹ ਜੀ ਅਸੀਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਬਜਟ ਹਾਂ ਤੇ ਉਹ ਕਰਵਾਵਾਂਗੇ। ਕਿਸੇ ਵੀ ਟਰਬਲ ਮੇਕਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਕ੍ਰੀਏਟ ਕਰਨ ਨਹੀਂ ਦਿੱਤੀ ਜਾਏਗੀ।
ਅੱਗੇ ਤੋਂ ਕੋਈ ਮਾਹੌਲ ਖਰਾਬ ਹੁੰਦਾ ਤਾਂ ਉਸ ਤੇ ਕਿਸ ਤਰ੍ਹਾਂ ਦੇ ਪੁਖਤਾ
ਨਹੀਂ, ਮਾਹੌਲ ਨਹੀਂ ਖਰਾਬ ਹੋਏਗਾ ਜੀ, ਅਸੀਂ ਕਾਹਦੇ ਵਾਸਤੇ।
ਮਾਹੌਲ ਖਰਾਬ।